ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅਕਤੂਬਰ ਮਹੀਨਾ ਸ਼ੁਰੂ ਹੋ ਗਿਆ ਏ, ਅੱਜ ਇੱਕ ਅਕਤੂਬਰ ਹੋ ਗਿਆ ਏ ਤੇ ਹੁਣ ਤੇਲੇ ਦਾ ਅਟੈਕ ਪਹਿਲਾਂ ਆਪਾਂ ਨੂੰ ਘੱਟ ਦੇਖਣ ਨੂੰ ਮਿਲਿਆ ਤੇ ਹੁਣ ਇਸ ਸਮੇਂ ਤੇਲੇ ਦਾ ਸ਼ਿਕਾਇਤ ਆ ਰਹੀ ਹੈ। ਝੋਨਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਤੇਲੇ ਦਾ ਅਟੈਕ ਸ਼ੁਰੂ ਹੋ ਰਿਹਾ ਏ ਤੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗੇ ਵੀ ਆਪਾਂ ਨੂੰ ਤੇਲੇ ਤੋਂ ਕਿਹੜੀ ਦਵਾ ਕਰਨੀ ਚਾਹੀਦੀ ਹੈ ਹੁਣ ਇਸ ਟਾਈਮ ਤੇ ਕਿਹੜੇ ਝੋਨਿਆਂ 'ਤੇ ਸਪਰੇਅ ਕਰੀਏ, ਕਿਹੜਿਆਂ 'ਤੇ ਨਹੀਂ ਕਰੀਏ, ਕਿਉਂਕਿ ਵਿੱਚ ਝੋਨੇ ਹਜੇ ਲੰਬਾ ਸਮਾਂ ਲੈਣਗੇ ਵੀ ਜਿਹੜੀ ਆ ਲੇਟ ਵਾਲੀ ਵੈਰਾਈਟੀ ਹੈ ਅਤੇ ਕੁਛ ਝੋਨੇ ਹੁਣ ਪੱਕਣ ਦੀ ਦਸ ਪੰਦਰਾਂ ਦਿਨ ਨੂੰ ਵਾਢੀ ਵੀ ਪੈਣੇ ਨੂੰ ਤਿਆਰ ਹੈ। ਅਤੇ ਆਪਾਂ ਵੀਡੀਓ ਕਰਦੇ ਆ ਸ਼ੁਰੂ। ਪਹਿਲਾਂ ਤਾਂ ਜੀ ਹੁਣ ਆਪਾਂ ਸਾਰਿਆਂ ਨੇ ਖੇਤ ਦੇ ਵਿੱਚ, ਹਰੇਕ ਖੇਤ ਦੇ ਵਿੱਚ ਦੇਖੋ ਆਪਣੇ ਦੇ ਵਿੱਚ ਵੀ ਕਿੰਨਾ ਕੁ ਤੇਲਾ ਏ। ਹੁਣ ਆਹ ਆਪਣਾ ਪੂਛਾ ਝੋਨਾ ਏ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਤੇਲੇ ਦਾ ਅਟੈਕ ਸ਼ੁਰੂ ਹੋ ਗਿਆ ਏ ਅਤੇ ਆਪਾਂ ਵਿੱਚ ਵੜ ਕੇ ਵੀ ਦੇਖਿਆ ਏ ਅਤੇ ਯਾਨੀ ਕਿ ਪੰਜ ਪੰਜ ਚਾਰ ਚਾਰ ਦਾਣੇ ਵਿੱਚ ਹੈਗੇ ਆ। ਅਤੇ ਆਪਣਾ ਪੂਛਾ ਚੁਤਾਲੀ ਝੋਨਾ ਇਹ, ਅਤੇ ਇਹ ਤੁਸੀਂ ਦੇਖ ਸਕਦੇ ਹੋ ਹਜੇ ਇੱਕ ਅਕਤੂਬਰ ਸ਼ੁਰੂ ਹੋ ਗਿਆ, ਇਹ ਅਕਤੂਬਰ ਦੇ ਲਾਸਟ ਦੇ ਵਿੱਚ ਵੱਢ ਹੋਣਾ, ਯਾਨੀ ਕਿ ਅਠਾਈ, ਉਨੱਤੀ, ਤੀਹ ਤਰੀਕ, ਹਜੇ ਮੰਨ ਕੇ ਚੱਲੋ ਅਠਾਈ ਉਨੱਤੀ ਦਿਨ ਖੜੂਗਾ ਅਤੇ ਇਹਦੇ 'ਤੇ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਹੈ। ਹੁਣ ਸਾਰੇ ਵੀਰਾਂ ਦਾ ਹੀ ਜਿਨ੍ਹਾਂ ਦਾ ਝੋਨਾ ਹਜੇ ਅਕਤੂਬਰ ਦੇ ਐਂਡ ਦੇ ਵਿੱਚ ਵੱਢ ਹੋਊਗਾ ਅਤੇ ਤੁਹਾਡੇ ਝੋਨੇ ਦੇ ਵਿੱਚ ਪੰਜ ਪੰਜ ਚਾਰ ਚਾਰ ਦਾਣੇ ਹੈਗੇ ਆ, ਥੋੜ੍ਹਾ ਇਹ ਪਰ ਵੱਧ ਸਕਦਾ, ਪਰ ਹਜੇ ਆਪਣੇ ਝੋਨੇ ਨੇ ਲੰਬਾ ਸਮਾਂ ਲੈਣਾ ਹੈ, ਇਸ ਕਰਕੇ ਉਹ ਵੀਰ ਸਪਰੇਅ ਜ਼ਰੂਰ ਕਰਨ, ਇੱਕ ਵਧੀਆ ਵਧੀਆ ਜੀ ਸਪਰੇਅ ਕਰ ਦੇਣ, ਫਿਰ ਆਪਾਂ ਨੂੰ ਰਾਹਤ ਮਿਲੂਗੀ, ਮੁੜ ਕੇ ਕੋਈ ਆਪਣਾ ਝਾੜ 'ਤੇ ਅਸਰ ਨਹੀਂ ਪਊਗਾ। ਅਤੇ ਹੁਣ ਜਿਨ੍ਹਾਂ ਵੀਰਾਂ ਦੇ ਝੋਨੇ ਜਿਵੇਂ ਬਾਰਾਂ ਤੇਰਾਂ ਦਿਨ ਨੂੰ ਵੱਢਣੇ ਵਾਲੇ ਨੇ, ਉਹਨਾਂ ਦੇ ਖੇਤ ਦੇ ਵਿੱਚ ਪੰਜ ਪੰਜ ਚਾਰ ਚਾਰ ਦਾਣੇ ਥੋੜ੍ਹਾ ਹੈਗਾ ਏ, ਉਹਨਾਂ ਨੂੰ ਸਪਰੇਅ ਕਰਨੇ ਦੀ ਕੋਈ ਲੋੜ ਨਹੀਂ ਗੀ, ਕਿਉਂਕਿ ਥੋੜ੍ਹਾ ਏ। ਜੇ ਤੁਹਾਡੇ ਖੇਤ ਦੇ ਵਿੱਚ ਵੱਢਣਾ ਚਾਹੋ ਤੁਸੀਂ ਬਾਰਾਂ ਦਿਨ ਨੂੰ ਹੈ, ਜੇ ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਅਟੈਕ ਜ਼ਿਆਦਾ ਏ ਦੇਖਣ ਨੂੰ ਮਿਲਦਾ ਏ, ਤਾਂ ਤੁਹਾਨੂੰ ਸਪਰੇਅ ਉਹਦੇ 'ਤੇ ਕੋਈ ਸਾ ਹਲਕੀ ਜਿਹੀ ਕਰ ਦਿਓ, ਕੋਈ ਵੀ ਟੈਕਨੀਕਲ ਲੈ ਕੇ, ਜਿਵੇਂ ਚੈਸ ਦਾ ਲੈ ਕੇ, ਉਹ ਸੀਨ ਦਾ ਲੈ ਕੇ ਇੱਕ ਸਪਰੇਅ ਜ਼ਰੂਰ ਕਰੋ, ਕਿਉਂਕਿ ਜੇ ਤੁਹਾਡੇ ਖੇਤ ਦੇ ਵਿੱਚ ਇਸ ਟਾਈਮ ਜ਼ਿਆਦਾ ਤੇਲਾ ਹੈ ਤਾਂ ਉਹਨੇ ਪੰਜ ਚਾਰ ਦਿਨਾਂ ਦੇ ਵਿੱਚ ਬਹੁਤ ਨੁਕਸਾਨ ਕਰ ਦੇਣਾ। ਅਤੇ ਹੁਣ ਐਂਡ 'ਤੇ ਆ ਕੇ ਕੋਈ ਵੀ ਗਲਤੀ ਨਾ ਕਰਿਓ ਮੇਰਾ ਵੀਰ। ਅਤੇ ਤੇਲੇ ਦੀ ਪਹਿਚਾਣ ਕਿਵੇਂ ਕਰਨੀ ਹੈ, ਇੱਕ ਸੌਖਾ ਤਰੀਕਾ। ਹੁਣ ਸਾਰੇ ਜਿਹੜੇ ਨਵੇਂ ਵੀਰ ਭਰਾ ਖੇਤੀ ਦੇ ਵਿੱਚ ਆਏ ਆ, ਸਾਰਿਆਂ ਕੋਲ ਫੋਨ ਤਾਂ ਹੁੰਦਾ ਹੀ ਹੈ। ਤੁਸੀਂ ਕੀ ਕਰਨਾ ਹੈ, ਆਹ ਫੋਨ ਦੀ ਸਕਰੀਨ ਤੁਸੀਂ ਬੂਟੇ ਦੇ ਆਏ ਥੱਲੇ ਕਰਕੇ ਲਾ ਕਰਕੇ ਉੱਪਰ ਇਹਦੇ ਬੂਟੇ ਨੂੰ ਹਿਲਾ ਕੇ ਝਾੜ ਦੇਣਾ ਹੈ ਅਤੇ ਤੁਹਾਨੂੰ ਉੱਪਰ ਟਿੱਡੇ ਫਿਰਦੇ, ਜਿਹਨੂੰ ਆਪਾਂ ਬਲੈਕ ਹੋਪਰ ਵੀ ਕਹਿੰਦੇ ਆ, ਬਰਾਊਨ ਹੋਪਰ, ਉਹ ਤੁਹਾਨੂੰ ਉੱਪਰ ਟਿੱਡੇ ਦਿਖ ਜਾਣਗੇ ਵੀ ਕਿੰਨਾ ਕੁ ਅਟੈਕ ਹੈਗਾ ਇਹ ਝੋਨੇ ਦੇ ਵਿੱਚ। ਇਸ ਤਰੀਕੇ ਦੇ ਨਾਲ ਆਪਾਂ ਪਹਿਚਾਣ ਕਰ ਸਕਦੇ ਆ ਵੀ ਕਿੰਨਾ ਕੁ ਹੈਗਾ। ਇੱਕ ਮੇਨ ਗੱਲ, ਇਹ ਹਮੇਸ਼ਾ ਟੇਢਾ ਤੁਰਦਾ ਏ, ਉਹਨੂੰ ਹੱਥ ਉਂਗਲੀ ਨਾਲ ਤੁਸੀਂ ਛੇੜੂਗੇ, ਉਹ ਟੇਢਾ ਤੋੜੂਗਾ, ਮਤਲਬ ਉਹ ਤੇਲਾ ਏ। ਅਤੇ ਸਪਰੇਅ ਹੁਣ ਜ਼ਰੂਰ ਕਰੋ। ਅਤੇ ਸਪਰੇਅ ਆਪਾਂ ਕਿਹੜੀ ਕਰ ਸਕਦੇ ਹਾਂ ਤੇਲੇ ਤੋਂ? ਹੁਣ ਜਿਨ੍ਹਾਂ ਦੇ ਤਾਂ ਝੋਨੇ ਨੇ ਥੋੜ੍ਹਾ ਸਮਾਂ ਲੈਣਾ, ਉਹ ਤੁਸੀਂ ਜਿਵੇਂ ਉਸੀਨ ਵਰਗਾ ਜਾਂ ਚੈਸ ਦਾ ਸਾਲਟ ਵੀ ਕਰ ਸਕਦੇ ਆ। ਤੁਸੀਂ ਕਿਸੇ ਵੀ ਕੰਪਨੀ ਦਾ ਲੈ ਲਓ, ਸਾਲਟ ਤੁਸੀਂ ਲੈ ਸਕਦੇ, ਚੈਸ ਦਾ ਹੋ ਗਿਆ, ਉਸੀਨ ਦਾ ਹੋ ਗਿਆ। ਹੁਣ ਜਿਨ੍ਹਾਂ ਦੇ ਲੰਬੇ ਸਮੇਂ ਲਈ ਝੋਨੇ ਖੜ੍ਹਨੇ ਹੈ, ਮਤਲਬ ਅਕਤੂਬਰ ਦੇ ਐਂਡ ਦੇ ਵਿੱਚ ਵਢਾਈ ਹੋਣੀ ਹੈ, ਉਹਨਾਂ ਨੂੰ ਮੈਂ ਕਹੂੰਗਾ ਵੀ ਚੈਸ ਜਾਂ ਉਸ ਚੈਸ ਦੀ ਸਪਰੇਅ ਜੇ ਹੋ ਸਕਦਾ ਤੁਸੀਂ ਕਰ ਦਿਓ, ਜਾਂ ਕੋਈ ਵੀ ਹੋਰ ਤੁਸੀਂ ਵਧੀਆ ਸਪਰੇਅ ਕਰ ਦਿਓ ਇੱਕ, ਕਿਉਂਕਿ ਪੱਚੀ ਤੀਹ ਦਿਨ ਜਿਹਦਾ ਅਸਰ ਰਹੇ ਵਧੀਆ ਸਮੇਂ ਤੱਕ। ਕਿਉਂਕਿ ਜੇ ਆਪਾਂ ਕੋਈ ਹਲਕੀ ਕਰੂਗੀ, ਉਹਨੇ ਇੱਕ ਵਾਰ ਤੇਲੇ ਨੂੰ ਮਾਰਤਾ, ਦਸ ਬਾਰਾਂ ਦਿਨ ਰਿਜ਼ਲਟ ਦਊਗੀ। ਜੇ ਤੁਸੀਂ ਪੰਜ ਤਰੀਕ ਨੂੰ ਕਰੋਗੇ ਸਪਰੇਅ ਤਾਂ ਪੰਦਰਾਂ ਤੋਂ ਬਾਅਦ ਉਹਦਾ ਅਸਰ ਖਤਮ ਹੈ। ਪਿੱਛੇ ਜੇ ਫੇਰ ਅਟੈਕ ਹੋ ਗਿਆ, ਫਿਰ ਆਪਾਂ ਨੂੰ ਫੇਰ ਦਿੱਕਤ ਆਊਗੀ। ਇਸ ਕਰਕੇ ਤੁਸੀਂ ਚੈਸ ਹੋ ਗਿਆ, ਉਸੀਨ ਹੋ ਗਿਆ, ਕਿਸੇ ਵੀ ਕੰਪਨੀ ਦਾ ਤੁਸੀਂ ਟੈਕਨੀਕਲ ਲੈ ਸਕਦੇ ਹੋ, ਵਰਤ ਸਕਦੇ ਹੋ ਚੰਗੀ ਚੰਗੀ ਕੰਪਨੀ ਦਾ। ਅਤੇ ਸਪਰੇਅ ਯਾਨੀ ਕਿ ਆਪਣੇ ਖੇਤਾਂ ਦੇ ਵਿੱਚ ਗੌਰ ਜ਼ਰੂਰ ਕਰਿਓ, ਕਿਉਂਕਿ ਅਟੈਕ ਹੋਣਾ ਹੁਣ ਸ਼ੁਰੂ ਹੋ ਗਿਆ ਅਤੇ ਆਪਾਂ ਵੀ ਹੁਣ ਸਪਰੇਅ ਮਾਰਨੀ ਹੈ। ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।